ਦੂਰ ਦੇ ਰਾਹੀਆਂ ਨੂੰ ਕੀ ਭੁੱਖਾਂ ਤੇ ਕੀ ਉਹ ਨੀਂਦਰਾਂ, ਚੱਲ ਬਈ ਮਰਦਾਨਿਆਂ ਚੱਲੀਏ ਅਗਲੇ ਗਰਾਂ। ਇੱਕ ਪਾਸੇ ਕੁਛ ਕੁ ਨੌਜਵਾਨ ਆ ਜਿਹੜੇ ਤੁਹਾਨੂੰ ਅਜਿਹੇ ਵੀ ਦਿਖਾਈ ਦੇਣਗੇ ਪੰਜਾਬ ਦੇ ਵਿੱਚ, ਭਾਵੇਂ ਉਹ ਆਟੇ ਦੇ ਵਿੱਚ ਲੂਣ ਸਮਾਨ ਹੀ ਆ, ਜਿਹੜੇ ਸਾਧਨ ਵੀ ਹੋਣੇ ਆ, ਪਰ ਕਿਤੇ ਨਾ ਕਿਤੇ ਸਮੁੱਚੀ ਨੌਜਵਾਨੀ ਨੂੰ ਆ ਜਿਹੜਾ ਸਮਰਪਿਤ ਆ ਤੇ ਉਹਨਾਂ ਦੇ ਲਈ ਕਾਰਜ ਆ ਜਿਹੜਾ ਕਰਨਾ ਚਾਹੁੰਦੇ ਆ। ਅੱਜ ਸੁਬਾਹ ਸੁਬਾਹ ਤੁਸੀਂ ਧੁੰਦ ਦੇ ਵਿੱਚ ਤੁਰ ਕੇ ਆਏ ਹੈਗੇ ਆ, ਤੁਹਾਡੇ ਕੋਲੇ ਆਪਣਾ ਵਹੀਕਲ ਵੀ ਹੈ ਨਹੀਂਗਾ, ਪਰ ਫਿਰ ਵੀ ਆ ਜਿਹੜਾ ਤੁਸੀਂ ਇੱਕ ਵਿਸ਼ੇਸ਼ ਮਕਸਦ ਨੂੰ ਲੈ ਕੇ ਆ ਜਿਹੜਾ ਉਹ ਤੁਰੇ ਹੋਏ ਹੋ ਘਰੇ ਘਰੋਂ, ਕੀ ਮਕਸਦ ਹੈਗਾ?
ਸਾਡਾ ਮਕਸਦ ਹੈਗਾ ਵੀ ਇਸ ਸਮਾਜ 'ਚ ਬਹੁਤ ਸਾਰੀਆਂ ਲਾਹਨਤਾਂ ਪਈਆਂ ਹੋਈਆਂ ਜਿਹੜੀਆਂ ਸਾਡੇ ਸਮਾਜ ਨੂੰ ਚੁੰਬੜੀਆਂ ਹੋਈਆਂ ਗੀਆਂ। ਸਾਡੇ ਯੂਥ ਨੂੰ ਲਗਾਤਾਰ ਜਿਵੇਂ ਨਸ਼ਿਆਂ ਤੇ ਲਾਇਆ ਜਾ ਰਿਹਾ, ਬਹੁਤ ਸਾਰੇ ਪਿੰਡਾਂ ਵਿੱਚ ਖੇਡ ਗਰਾਊਂਡ ਨਹੀਂ ਹੈਗੇ ਤੇ ਸਾਡੀਆਂ ਕੁਝ ਇਤਿਹਾਸ ਨਾਲ ਸੰਬੰਧਿਤ ਯਾਦਗਾਰਾਂ ਨੇ ਜਿਹੜੀਆਂ ਲਗਾਤਾਰ ਸਰਕਾਰ ਹੈਗੀ ਜ- ਜਿਹੜੀ ਘੱਟੇ ਰੋਲ ਰਹੀ ਆ। ਵਾਸਤੇ ਅਸੀਂ ਲਗਾਤਾਰ ਪਿੰਡਾਂ ਵਿੱਚ ਕਮੇਟੀਆਂ ਬਣਾ ਕੇ ਯੂਥ ਨੂੰ ਲਾਮਬੰਦ ਕਰਕੇ ਜੋ ਸਾਡੇ ਪੰਜਾਬ ਦੇ ਮੁੱਦੇ ਆ, ਉਹਨਾਂ ਮੁੱਦਿਆਂ ਤੇ ਜਿਹੜੀ ਨੌਜਵਾਨਾਂ ਦੀ ਜਿਹੜੀ ਮੂਵਮੈਂਟ ਭਖਾਉਣੀ ਚਾਹੁੰਦੇ ਆ। ਅਸੀਂ ਚਾਹੁੰਦੇ ਆ ਵੀ ਜਿਹੜਾ ਪੰਜਾਬ ਦਾ ਯੂਥ ਆ ਆਪਦੇ ਵਿਰਸੇ ਨਾਲ ਜੁੜੇ, ਆਪਦੇ ਜੋ ਇਤਿਹਾਸ ਆ ਸਾਡਾ ਭਗਤ ਸਿੰਘ ਸਰਾ ਭਗਤ ਸਰਾਭਿਆਂ ਦਾ ਜਿਹੜਾ ਹੈਗਾ ਵਿਰਸਾ ਉਹਨੂੰ ਸਾਂਭੇ, ਸਾਡੇ ਗੁਰੂ ਗੋਬਿੰਦ ਸਿੰਘ ਹੋਰਾਂ ਦਾ ਵਿਰਸਾ ਜਿਹੜਾ ਉਹਨੂੰ ਸਾਂਭੇ। ਅਸੀਂ ਸਮਝਦੇ ਹਾਂ ਵੀ ਜਿਹੜਾ ਯੂਥ ਆ, ਚਲੋ ਬਾਹਰ ਜਾਣਾ ਇੱਕ ਮਜਬੂਰੀ ਬਣੀ ਹੋਈ ਆ, ਜੇਕਰ ਮੌਜੂਦਾ ਗੌਰਮੈਂਟ ਆ ਜਿਹੜੀ ਇੱਥੇ ਰੁਜ਼ਗਾਰ ਪੈਦਾ ਕਰੇ, ਇੱਥੇ ਜਿਵੇਂ ਬਾਹਰਲੇ ਮੁਲਕਾਂ 'ਚ ਪ੍ਰਬੰਧ ਹੈਗਾ ਰੁਜ਼ਗਾਰ ਦਾ, ਫੈਕਟਰੀਆਂ ਲੱਗੀਆਂ ਹੋਈਆਂ ਜਾਂ ਕੁਝ ਹੋਰ ਪ੍ਰਬੰਧ ਹੈਗੇ ਆ, ਉਹ ਪ੍ਰਬੰਧ ਇੱਥੇ ਵੀ ਸਿਰਜਿਆ ਜਾ ਸਕਦਾ। ਜਿਵੇਂ ਇੱਥੇ ਖੇਤੀ ਮਾਡਲ ਹੈਗਾ ਜਿਹੜਾ ਖੇਤੀ ਸੁਧਾਰ ਕੀਤਾ ਜਾ ਸਕਦਾ ਹੈਗਾ। ਇੱਥੇ ਕਪਾਹ ਦੀ ਕਪਾਹ ਹੁੰਦੀ ਸੀ ਪਹਿਲਾਂ ਸਾਡੇ ਮਾਲਵਾ ਬੈਲਟ 'ਚ ਬਹੁਤ ਲੰਮਾ ਸਮਾਂ ਕਪਾਹ ਰਹੀ ਹੈਗੀ ਆ, ਇਸ ਸਮੇਂ ਝੋਨਾ ਤੇ ਇਕੱਲੀ ਕਣਕ ਹੀ ਹੈਗੀ। ਜੇਕਰ ਇੱਥੇ ਕੱਪੜੇ ਦੀਆਂ ਫੈਕਟਰੀਆਂ ਲਾਈਆਂ ਜਾਣ, ਇੱਥੇ ਟਰੈਕਟਰ ਲਗਾਤਾਰ ਬੰਦ ਹੈਗੇ, ਇੰਡਸਟਰੀ ਬੈਲਟ ਬੈਲਟ ਕੀਤੀ ਜਾਵੇ ਤਾਂ ਸਭ ਕੁਝ ਹੈਗਾ ਉਹ ਪ੍ਰਵਾਸ ਨੂੰ ਰੋਕਿਆ ਜਾ ਸਕਦਾ ਗਾ। ਜਿਵੇਂ ਸਾਡੇ ਗਦਰੀ ਬਾਬੇ ਵੀ ਉਹ ਵੀ ਕੰਮ ਦੀ ਭਾਲ 'ਚ ਉੱਥੇ ਗਏ ਸੀਗੇ, ਤਾਂ ਉਹ ਜਿਹੜਾ ਯੂਥ ਹੈਗਾ ਉਹਨਾਂ ਨੇ ਪਰ ਸਮਝਿਆ, ਉਹਨਾਂ ਨੂੰ ਇਸ ਗੱਲ ਉਹ ਗੱਲ ਛੇਤੀ ਸਮਝ ਆ ਗਈ ਵੀ ਗੁਲਾਮ ਕਿਤੇ ਵੀ ਜਾ ਵੜੇ ਉਹ ਗੁਲਾਮ ਹੀ ਹੁੰਦਾ ਗਾ।
ਕਹਿੰਦੇ ਦੂਰ ਦੇ ਰਾਹੀਆਂ ਨੂੰ ਕੀ ਭੁੱਖਾਂ ਤੇ ਕੀ ਉਹ ਨੀਂਦਰਾਂ, ਚੱਲ ਬਈ ਮਰਦਾਨਿਆਂ ਚੱਲੀਏ ਅਗਲੇ ਗਰਾਂ। ਤੋਰਾ ਫੇਰਾ ਕਰਦੇ, ਸੈਰ ਸਪਾਟਾ ਕਰਦੇ ਲੋਕ ਆ ਜਿਹੜੇ ਅਕਸਰ ਤੁਹਾਨੂੰ ਦੇਖਣ ਨੂੰ ਮਿਲਦੇ ਹੋਣਗੇ, ਪਰ ਸਰਤਾਜ ਦਾ ਗੀਤ ਆਇਆ ਸੀ ਸਫਰਾਂ ਤੇ ਆ ਸੈਰਾਂ ਤੇ ਨਹੀਂ। ਬਹੁਤ ਘੱਟ ਲੋਕ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਕੋਲੇ ਸਾਧਨਾਂ ਦੀ ਕਮੀ ਹੁੰਦੀ ਆ ਤੇ ਉਹ ਇਸੇ ਕਮੀ ਨੂੰ ਲੈ ਕੇ ਹੀ ਆ ਜਿਹੜੇ ਰੋਣੇ ਰੋਂਦੇ ਰਹਿੰਦੇ ਹੈਗੇ ਆ, ਭਾਵਾਂ ਦੀ ਉਹਨਾਂ ਨੇ ਆਪਣਾ ਨਿੱਜੀ ਕੰਮ ਹੀ ਕਿਉਂ ਨਾ ਕਰਨਾ ਹੋਵੇ, ਕੋਈ ਆਪਣਾ ਨਿੱਜੀ ਕਾਰੋਬਾਰ ਹੀ ਆ ਜਿਹੜਾ ਚਲਾਉਣਾ ਨਾ ਕਿਉਂ ਨਾ ਹੋਵੇ।
ਪਰ ਇੱਕ ਪਾਸੇ ਕੁਛ ਕੁ ਨੌਜਵਾਨ ਆ ਜਿਹੜੇ ਤੁਹਾਨੂੰ ਅਜਿਹੇ ਵੀ ਦਿਖਾਈ ਦੇਣਗੇ ਪੰਜਾਬ ਦੇ ਵਿੱਚ, ਭਾਵੇਂ ਉਹ ਆਟੇ ਦੇ ਵਿੱਚ ਲੂਣ ਸਮਾਨ ਹੀ ਆ, ਜਿਹੜੇ ਸਾਧਨ ਵੀ ਹੋਣੇ ਆ ਪਰ ਕਿਤੇ ਨਾ ਕਿਤੇ ਸਮੁੱਚੀ ਨੌਜਵਾਨੀ ਨੂੰ ਆ ਜਿਹੜਾ ਸਮਰਪਿਤ ਆ ਤੇ ਉਹਨਾਂ ਦੇ ਲਈ ਕਾਰਜ ਆ ਜਿਹੜਾ ਕਰਨਾ ਚਾਹੁੰਦੇ ਆ। ਅਜਿਹੇ ਹੀ ਨੌਜਵਾਨ ਦੇ ਨਾਲ ਅੱਜ ਤੁਹਾਡੀ ਮੁਲਾਕਾਤ ਆ ਜਿਹੜੀ ਅਸੀਂ ਕਰਾਉਣ ਜਾ ਰਹੇ ਹਾਂ। ਇਹ ਨੌਜਵਾਨ ਪਿੰਡ ਖੋਖਰ ਤੋਂ ਆ, ਹਰਜਿੰਦਰ ਹੈ ਇਸ ਦਾ ਨਾਮ। ਤੇ ਅੱਜ ਅਸੀਂ ਅ, ਸਮਾਘ ਪਿੰਡ ਦੇ ਵਿੱਚ ਉੱਥੇ ਨਗਰ ਕੀਰਤਨ ਸੀਗਾ, ਉੱਥੇ ਕਵਰੇਜ ਕਰਨ ਆਏ ਸੀਗੇ ਤੇ ਉੱਥੇ ਹੀ ਇਹ ਆਇਆ ਹੋਇਆ ਸੀ ਕਿ ਜਦੋਂ ਸਾਨੂੰ ਪਤਾ ਲੱਗਿਆ ਕਿ ਛੇ ਸੱਤ ਕਿਲੋਮੀਟਰ ਦਾ ਫਾਸਲਾ ਇਹਨੇ ਤੁਰ ਕੇ ਤੈਅ ਕੀਤਾ ਤੇ ਇਹਨਾਂ ਨੇ ਕਿਤੇ ਮੀਟਿੰਗ ਕਰਾਉਣ ਜਾਣਾ ਸੀਗਾ। ਕੀ ਮਕਸਦ ਆ, ਕੀ ਮੰਗਾਂ ਮਸਲੇ ਹੈਗੇ ਆ, ਕੀ ਕੀ ਪ੍ਰੋਗਰਾਮ ਆ ਜਿਹੜੇ ਇਹ ਕਰ ਰਹੇ ਹੈਗੇ, ਆਪਾਂ ਉਹਨਾਂ ਤੋਂ ਜਾਣਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਅੱਛਾ ਬਾਈ ਜੀ, ਅੱਜ ਸਵੇਰ ਸਵੇਰ ਤੁਸੀਂ ਧੁੰਦ ਦੇ ਵਿੱਚ ਤੁਰ ਕੇ ਆਏ ਹੈਗੇ ਆ, ਅ ਤੁਹਾਡੇ ਕੋਲੇ ਆਪਣਾ ਵਹੀਕਲ ਵੀ ਹੈ ਨਹੀਂਗਾ, ਪਰ ਫਿਰ ਵੀ ਆ ਜਿਹੜਾ ਤੁਸੀਂ ਇੱਕ ਵਿਸ਼ੇਸ਼ ਮਕਸਦ ਨੂੰ ਲੈ ਕੇ ਆ ਜਿਹੜਾ ਉਹ ਤੁਰੇ ਹੋਏ ਹੋ ਘਰੇ ਘਰੋਂ, ਕੀ ਮਕਸਦ ਹੈਗਾ ਤੇ ਕਿਹੜੀ ਆਰਗੇਨਾਈਜੇਸ਼ਨ ਆ ਤੁਹਾਡੀ?
ਬਾਈ ਜੀ, ਸਾਡੀ ਜਥੇਬੰਦੀ ਆ ਨੌਜਵਾਨ ਭਾਰਤ ਸਭਾ ਤੇ ਅਸੀਂ ਮਗਰਲੇ ਦਿਨ ਹੀ ਇੱਕ ਪੈਦਲ ਯਾਤਰਾ ਕਰਕੇ ਹਟੇ ਹਾਂ।
ਜੀ। ਹੂੰ।
ਸਾਡਾ ਮਕਸਦ ਹੈਗਾ ਵੀ ਇਸ ਸਮਾਜ 'ਚ ਬਹੁਤ ਸਾਰੀਆਂ ਲਾਹਨਤਾਂ ਪਈਆਂ ਹੋਈਆਂ ਜਿਹੜੀਆਂ ਸਾਡੇ ਸਮਾਜ ਨੂੰ ਚੁੰਬੜੀਆਂ ਹੋਈਆਂ ਗੀਆਂ। ਸਾਡੇ ਯੂਥ ਨੂੰ ਲਗਾਤਾਰ ਜਿਵੇਂ ਨਸ਼ਿਆਂ ਤੇ ਲਾਇਆ ਜਾ ਰਿਹਾ, ਬਹੁਤ ਸਾਰੇ ਪਿੰਡਾਂ ਵਿੱਚ ਖੇਡ ਗਰਾਊਂਡ ਨਹੀਂ ਹੈਗੇ ਤੇ ਸਾਡੀਆਂ ਕੁਝ ਇਤਿਹਾਸ ਨਾਲ ਸੰਬੰਧਿਤ ਯਾਦਗਾਰਾਂ ਨੇ ਜਿਹੜੀਆਂ ਲਗਾਤਾਰ ਸਰਕਾਰ ਹੈਗੀ ਜ- ਜਿਹੜੀ ਘੱਟੇ ਰੋਲ ਰਹੀ ਆ, ਉਹਨਾਂ ਦੀ ਸਾਂਭ ਸੰਭਾਲ ਵਾਸਤੇ ਮਗਰਲੇ ਦਿਨ ਅਸੀਂ ਯਾਤਰਾ ਕੀਤੀ ਸੀ। ਉਸ ਯਾਤਰਾ ਦੌਰਾਨ ਹੀ ਅਸੀਂ ਕੁਝ ਪਿੰਡਾਂ ਵਿੱਚ ਨੌਜਵਾਨਾਂ ਦੇ ਕੰਟੈਕਟ ਲਏ ਸੀ, ਸੰਪਰਕ ਲਏ ਸੀਗੇ, ਤਾਂ ਕਿ ਜਿਹੜੇ ਪਿੰਡਾਂ ਵਿੱਚ ਕੋਈ ਖੇਡ ਗਰਾਊਂਡ ਨਹੀਂ ਹੈਗੇ ਉਹਨਾਂ ਨਾਲ ਰਲ ਮਿਲ ਕੇ ਉੱਥੇ ਜਥੇਬੰਦੀ ਬਣਾ ਕੇ ਜਿਹੜਾ ਹੈਗਾ ਉਹਨਾਂ ਨੂੰ ਖੇਡ ਗਰਾਊਂਡਾਂ ਤੇ ਲੜਿਆ ਜਾ ਸਕੇ। ਔਰ ਜਿਹੜਾ ਸਾਡਾ ਇਤਿਹਾਸ ਹੈਗਾ, ਅਸੀਂ ਪਹਿਲਾਂ ਵੀ ਗੱਲ ਕੀਤੀ, ਇਤਿਹਾਸਕ ਇਮਾਰਤਾਂ ਜੋ ਰੁਲ ਰਹੀਆਂ, ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਪੱਕਾ ਮੋਰਚਾ ਲਾਉਣ ਜਾ ਰਹੇ ਹਾਂ ਇੱਥੇ ਫਿਰੋਜ਼ਪੁਰ ਦੇ ਵਿੱਚ, ਤੂੜੀ ਬਾਜ਼ਾਰ ਸ਼ਾਹਗੰਜ ਮੁਹੱਲਾ, ਉੱਥੇ ਭਗਤ ਸਿੰਘ ਹੋਰਾਂ ਦੇ ਨਾਲ ਸੰਬੰਧਿਤ ਇੱਕ ਯਾਦਗਾਰ ਜਿਹੜੀ ਆ ਲੰਮੇ ਸਮੇਂ ਤੋਂ ਰੁਲ ਰਹੀ ਹੈਗੀ ਆ, ਉਹਦੀ ਸਾਂਭ ਸੰਭਾਲ ਵਾਸਤੇ ਉਹਦੇ ਵਾਸਤੇ ਅਸੀਂ ਲਗਾਤਾਰ ਪਿੰਡਾਂ ਵਿੱਚ ਕਮੇਟੀਆਂ ਬਣਾ ਕੇ ਯੂਥ ਨੂੰ ਲਾਮਬੰਦ ਕਰਕੇ ਜੋ ਸਾਡੇ ਪੰਜਾਬ ਦੇ ਮੁੱਦੇ ਆ ਉਹਨਾਂ ਮੁੱਦਿਆਂ ਤੇ ਜਿਹੜੀ ਨੌਜਵਾਨਾਂ ਦੀ ਜਿਹੜੀ ਮੂਵਮੈਂਟ ਭਖਾਉਣੀ ਚਾਹੁੰਦੇ ਹੈਗੇ ਵੀ ਨਸ਼ਿਆਂ ਤੋਂ ਨੌਜਵਾਨਾਂ ਨੂੰ ਬਚਾਇਆ ਜਾ ਸਕੇ। ਜਿਹੜੀ ਵੀ ਗੌਰਮੈਂਟ ਆਉਂਦੀ ਇੱਥੇ ਯੂਥ ਨੂੰ ਲਗਾਤਾਰ ਵਰਤਦੀ ਹੈਗੀ ਆ, ਜਿਹੜੀ ਹੈਗੀ ਆ ਕਦੇ ਬੂਥ ਕੈਪਚਰਿੰਗ ਦਾ ਨਾਂ ਤੇ ਵਰਤ ਲਿਆ, ਕਦੇ ਕਿਤੇ ਕੋਈ ਕਬਜ਼ੇ ਲੈਣੇ ਹੈਗੇ ਆ ਉੱਥੇ ਯੂਥ ਨੂੰ ਵਰਤ ਲਿਆ, ਜਾਂ ਫਿਰ ਜਿਹੜੀ ਹੈਗੀ ਲਗਾਤਾਰ ਗੈਂਗਸਟਰਾਂ ਨੂੰ ਪ੍ਰਮੋਟ ਕਰਨ ਵਾਲੇ ਪਾਸੇ ਹੈਗੀ ਜਿਹੜੀ ਗੌਰਮੈਂਟ ਲਾ ਰਹੀ ਆ। ਅਸੀਂ ਚਾਹੁੰਦੇ ਆ ਵੀ ਜਿਹੜਾ ਪੰਜਾਬ ਦਾ ਯੂਥ ਆ ਆਪਦੇ ਵਿਰਸੇ ਨਾਲ ਜੁੜੇ, ਆਪਦੇ ਜੋ ਇਤਿਹਾਸ ਆ ਸਾਡਾ ਭਗਤ ਸਿੰਘ ਸਰਾ ਭਗਤ ਸਰਾਭਿਆਂ ਦਾ ਜਿਹੜਾ ਹੈਗਾ ਵਿਰਸਾ ਉਹਨੂੰ ਸਾਂਭੇ, ਸਾਡੇ ਗੁਰੂ ਗੋਬਿੰਦ ਸਿੰਘ ਹੋਰਾਂ ਦਾ ਵਿਰਸਾ ਜਿਹੜਾ ਉਹਨੂੰ ਸਾਂਭੇ ਤੇ ਇਸ ਤਰ੍ਹਾਂ ਦੇ ਜਿਹੜੇ ਕੰਮਾਂ ਤੋਂ ਬਚੇ ਜਿਹੜੀਆਂ ਲਾਹਨਤਾਂ ਪਾਈਆਂ ਜਾ ਰਹੀਆਂ। ਅਸੀਂ ਇਸ ਕਰਕੇ ਲਗਾਤਾਰ ਇਹ ਸਾਰੀ ਮੂਵਮੈਂਟ ਚਲਾ ਰਹੇ ਹੈਗੇ ਹਾਂ।
ਅੱਛਾ ਬਾਈ ਜੀ, ਆਮ ਤੌਰ ਦੇ ਉੱਤੇ ਇਹ ਕਿਹਾ ਜਾਂਦਾ ਕਿ ਤੁਹਾਡਾ ਜਿਹੜਾ ਕੰਮ ਹੈਗਾ ਬਹੁਤ ਜ਼ਿਆਦਾ ਇਹ ਹੈਗਾ ਕਿ ਲੋਕਾਂ ਨੂੰ ਸਮਰਪਿਤ ਆ, ਨਿੱਜੀ ਮਫਾਦ ਹੈ ਨਹੀਂਗਾ, ਕੋਈ ਪੈਸਾ ਧੇਲਾ ਨਹੀਂਗਾ।
ਹੂੰ ਹੂੰ
ਬਾਕੀ ਤੁਹਾਡੇ ਕੋਲੇ ਤਾਂ ਮੋਟਰਸਾਈਕਲ ਵੀ ਹੈ ਨਹੀਂਗਾ। ਅੱਜ ਇੱਥੇ ਤੁਸੀਂ ਅ, ਕਿਵੇਂ ਪਹੁੰਚੇ ਸੀਗੇ ਤੇ ਕੀ ਕੰਮ ਸੀਗਾ, ਕਿਹੜੇ ਕੰਮ ਜਾਣਾ ਸੀਗਾ?
ਬਾਈ ਜੀ, ਮੈਂ ਪਹਿਲਾਂ ਗੱਲ ਕੀਤੀ, ਅਸੀਂ ਮੀਟਿੰਗਾਂ ਕਰ ਰਹੇ ਹਾਂ ਲਗਾਤਾਰ ਯੂਥ ਦੀਆਂ। ਅੱਜ ਵੀ ਸਾਡੀ ਚੌਂਤਰੇ ਪਿੰਡ ਦੇ ਵਿੱਚ ਮੀਟਿੰਗ ਸੀਗੀ। ਸਾਡੇ ਇੱਥੇ ਸਾਥੀ ਮਾਸ਼ਾ ਸਿੰਘ ਸਮਾਗ ਆ, ਜਿਹੜਾ ਜ਼ਿਲ੍ਹੇ ਦਾ ਸਾਡਾ ਮੀਤ ਪ੍ਰਧਾਨ ਹੈਗਾ, ਉਹਦੇ ਕੋਲ ਮੈਂ ਆਇਆ ਸੀ। ਇੱਥੇ ਨਗਰ ਕੀਰਤਨ ਦੀ ਸੇਵਾ ਨਿਭਾ ਰਿਹਾ ਸੀ ਬਾਈ, ਉਹ ਰੁਝੇਵਿਆਂ ਕਰਕੇ ਆਇਆ ਨਹੀਂ ਗਾ ਉਤੋਂ, ਤੇ ਇਸ ਕਰਕੇ ਅਸੀਂ ਇਹਨੂੰ ਲੈ ਕੇ ਇੱਥੋਂ ਅਸੀਂ ਦੋਵਾਂ ਨੇ ਜਾਣਾ ਸੀ ਇੱਥੋਂ, ਔਰ ਉਹ ਮੀਟਿੰਗ ਕਰਕੇ ਅਸੀਂ ਕਮੇਟੀ ਬਣਾਉਣ ਲਈ ਇੱਥੋਂ ਜਾਣਾ ਸੀ।
ਅੱਛਾ ਅੱਛਾ ਅ, ਇੱਕ ਪਾਸੇ ਦੇਖਦੇ ਹੈਗੇ ਆ ਕਿ ਸਾਡੇ ਅ, ਪੰਜਾਬ ਦੀ ਨੌਜਵਾਨੀ ਦੇ ਅੱਗੇ ਬਹੁਤ ਸਾਰੀਆਂ ਸਮੱਸਿਆਵਾਂ, ਦਿੱਕਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਮੂੰਹ ਅੱਡੀ ਖੜੀਆਂ ਹੈਗੀਆਂ। ਸਾਡੀ ਨੌਜਵਾਨੀ ਆ ਜਿਹੜੀ ਹੁਣ ਕਿਤੇ ਨਾ ਕਿਤੇ ਉਹਨਾਂ ਨੇ ਰਸਤਾ ਚੁਣਿਆ ਸੀਗਾ ਕਿ ਇੱਥੋਂ ਬਾਹਰਲੇ ਮੁਲਕਾਂ ਨੂੰ ਚਲੇ ਜਾਵਾਂਗੇ, ਪਰ ਪਿਛਲੇ ਸਮੇਂ ਤੋਂ ਇਹ ਵੀਡੀਓ ਵਾਇਰਲ ਹੋ ਰਹੀਆਂ ਕਿ ਬਾਹਰਲੇ ਮੁਲਕਾਂ ਦੇ ਵਿੱਚ ਵੀ ਇਹ ਜਿਹੜੀ ਮੰਦੀ ਛਾਈ ਹੋਈ ਆ। ਅਜਿਹੇ ਵਿੱਚ ਪੰਜਾਬ ਨੂੰ ਆ ਜਿਹੜਾ ਅ, ਵੈਸੇ ਤਾਂ ਤੁਹਾਡਾ ਵਧੀਆ ਇਨੀਸ਼ੀਏਟਿਵ ਆ, ਪੰਜਾਬ ਨੂੰ ਆ ਜਿਹੜਾ ਉਹ ਕਿਸ ਤਰੀਕੇ ਦੇ ਨਾਲ ਆ ਜਿਹੜਾ ਉਹ ਬਚਾਇਆ ਜਾ ਸਕਦਾ, ਕੀ ਵਿਚਾਰਧਾਰਾ ਹੈਗੀ ਆਰਗੇਨਾਈਜੇਸ਼ਨ?
ਆਰਗੇਨਾਈਜੇਸ਼ਨ ਦੀ ਵਿਚਾਰਧਾਰਾ ਹੈਗੀ ਜਿਹੜੀ, ਅਸੀਂ ਸਮਝਦੇ ਹਾਂ ਵੀ ਜਿਹੜਾ ਯੂਥ ਆ, ਚਲੋ ਬਾਹਰ ਜਾਣਾ ਇੱਕ ਮਜਬੂਰੀ ਬਣੀ ਹੋਈ ਆ। ਜੇਕਰ ਮੌਜੂਦਾ ਗੌਰਮੈਂਟ ਆ ਜਿਹੜੀ ਇੱਥੇ ਰੁਜ਼ਗਾਰ ਪੈਦਾ ਕਰੇ, ਇੱਥੇ ਜਿਵੇਂ ਬਾਹਰਲੇ ਮੁਲਕਾਂ 'ਚ ਪ੍ਰਬੰਧ ਹੈਗਾ ਰੁਜ਼ਗਾਰ ਦਾ, ਫੈਕਟਰੀਆਂ ਲੱਗੀਆਂ ਹੋਈਆਂ ਜਾਂ ਕੁਝ ਹੋਰ ਪ੍ਰਬੰਧ ਹੈਗੇ ਆ, ਉਹ ਪ੍ਰਬੰਧ ਇੱਥੇ ਵੀ ਸਿਰਜਿਆ ਜਾ ਸਕਦਾ। ਜਿਵੇਂ ਇੱਥੇ ਖੇਤੀ ਮਾਡਲ ਹੈਗਾ ਜਿਹੜਾ, ਖੇਤੀ ਸੁਧਾਰ ਕੀਤਾ ਜਾ ਸਕਦਾ ਹੈਗਾ। ਇੱਥੇ ਕਪਾਹ ਦੀ ਕਪਾਹ ਹੁੰਦੀ ਸੀ ਪਹਿਲਾਂ ਸਾਡੇ ਮਾਲਵਾ ਬੈਲਟ 'ਚ ਬਹੁਤ ਲੰਮਾ ਸਮਾਂ ਕਪਾਹ ਰਹੀ ਹੈਗੀ ਆ। ਇਸ ਸਮੇਂ ਝੋਨਾ ਤੇ ਇਕੱਲੀ ਕਣਕ ਹੀ ਹੈਗੀ। ਜੇਕਰ ਇੱਥੇ ਕੱਪੜੇ ਦੀਆਂ ਫੈਕਟਰੀਆਂ ਲਾਈਆਂ ਜਾਣ, ਇੱਥੇ ਟਰੈਕਟਰ ਲਗਾਤਾਰ ਬੰਦ ਹੈਗੇ, ਇੰਡਸਟਰੀ ਬੈਲਟ ਕੀਤੀ ਜਾਵੇ, ਤਾਂ ਸਭ ਕੁਝ ਹੈਗਾ ਉਹ ਪ੍ਰਵਾਸ ਨੂੰ ਰੋਕਿਆ ਜਾ ਸਕਦਾ ਗਾ। ਪਰ ਮਜਬੂਰੀ ਆ ਪੰਜਾਬ ਦੇ ਯੂਥ ਦੀ ਵੀ ਉਹਨਾਂ ਨੂੰ ਬਾਹਰਲੇ ਮੁਲਕ 'ਚ ਜਾਣਾ ਪੈ ਰਿਹਾ ਹੈਗਾ, ਪਰ ਇਹਦਾ ਕੋਈ ਹੱਲ ਨਹੀਂ ਹੈਗਾ। ਐਂ ਬਾਹਰਲੇ ਮੁਲਕ ਨੇ ਵੀ ਜ਼ਿਆਦਾ ਝੱਲਣਾ ਨਹੀਂ ਹੈਗਾ, ਠੀਕ ਆ। ਤੇ ਇਸ ਕਰਕੇ ਸਾਨੂੰ ਜਿਵੇਂ ਸਾਡੇ ਗਦਰੀ ਬਾਬੇ ਵੀ ਉਹ ਵੀ ਕੰਮ ਦੀ ਭਾਲ 'ਚ ਉੱਥੇ ਗਏ ਸੀਗੇ, ਤਾਂ ਉਹ ਜਿਹੜਾ ਯੂਥ ਹੈਗਾ ਉਹਨਾਂ ਨੇ ਪਰ ਸਮਝਿਆ, ਉਹਨਾਂ ਨੂੰ ਇਸ ਉਹ ਗੱਲ ਛੇਤੀ ਸਮਝ ਆ ਗਈ ਵੀ ਗੁਲਾਮ ਕਿਤੇ ਵੀ ਜਾ ਵੜੇ ਉਹ ਗੁਲਾਮ ਹੀ ਹੁੰਦਾ ਗਾ। ਤਾਂ ਇਸ ਕਰਕੇ ਅਸੀਂ ਸਮਝਦੇ ਵੀ ਜੇਕਰ ਉਹ ਉਧਰਲੇ ਮੁਲਕ ਜਾਣਗੇ ਤਾਂ ਲੰਮਾ ਸਮਾਂ ਜਿਹੜਾ ਵੱਧ ਯੂਥ ਹੈਗਾ ਉਹ ਕੋਸ਼ਿਸ਼ ਜਾ ਸਕਦਾ ਗਾ। ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਹੈਗੀ, ਉਧਰ ਵੀ ਹੈਗੇ ਜਿਹੜੇ ਪ੍ਰਬੰਧ ਹੈਗੇ ਜਿਹੜੇ ਮਾੜੇ ਰੁਝਾਵੇਂ ਹੋ ਗਏ ਆ, ਕਿਉਂਕਿ ਜਿਹੜੇ ਕਿ ਵਿਦਿਆਰਥੀ ਪੜ੍ਹਨ ਜਾਂਦੇ ਆ ਉਹਨਾਂ ਦੀਆਂ ਫੀਸਾਂ 'ਚ ਵਾਧਾ ਕਰਤਾ ਹੈਗਾ। ਕੁਝ ਵਿਦਿਆਰਥੀ ਹੈਗੇ ਜਿਹੜੇ ਇਹਨਾਂ ਦਿਨਾਂ 'ਚ ਕੰਮ ਨਾ ਮਿਲਣ ਦੇ ਕਰਕੇ ਉਹ ਜਿਹੜੇ ਹੈਗੇ ਆ ਠੰਡ ਦੇ ਦਿਨਾਂ ਵਿੱਚ ਬ੍ਰਿਜਾਂ ਹੇਠਾਂ ਪੈਂਦੇ ਹੈਗੇ ਆ। ਇਹ ਸਾਰੇ ਹੈਗੇ ਜਿਹੜੇ ਸੰਕੇਤ ਆ ਜਿਹੜੇ ਇਹ ਆਰਥਿਕ ਮੰਦੀ ਦੇ ਸੰਕੇਤ ਹੈਗੇ ਆ ਵੀ ਜੇਕਰ ਤੁਸੀਂ ਆਪਦੇ ਮੁਲਕ 'ਚ ਇੱਥੇ ਪ੍ਰਬੰਧ ਜੇਕਰ ਸਾਵਾਂ ਬਣਾਉਣਾ ਹੈਗਾ ਤਾਂ ਤੁਹਾਨੂੰ ਇੱਥੇ ਲੜਨਾ ਪੈਣਾ, ਬਾਹਰਲੇ ਮੁਲਕ 'ਚ ਜਾ ਕੇ ਕੋਈ ਪ੍ਰਬੰਧ ਠੀਕ ਨਹੀਂ ਹੋ ਸਕਦਾ।